ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ। ਅਸੀਂ ਅੱਜ ਬਰਨਾਲੇ ਆਏ ਹੋਏ ਹਾਂ ਤੇ ਇੰਟਰਸਟਿੰਗਲੀ ਬਰਨਾਲੇ ਦੇ ਵਿੱਚ ਆਉਂਦੇ ਸਾਰ ਹੀ ਸਭ ਤੋਂ ਪਹਿਲਾਂ ਮੇਨ ਸੜਕ ਦੇ ਉੱਤੇ ਸਾਨੂੰ ਵੈਲਿੰਗਟਨ ਹੋਟਲ ਤੇ ਫੂਡ ਕੋਰਟ ਮਿਲਿਆ। ਸੋ ਭਾਵੇਂ ਨਿਊਜ਼ੀਲੈਂਡ ਦੀ ਰਾਜਧਾਨੀ ਹੈ ਵੈਲਿੰਗਟਨ, ਲੇਕਿਨ ਬਰਨਾਲੇ ਦੇ ਵਿੱਚ ਇਹ ਹੋਟਲ ਦੇਖ ਕੇ ਇਸ ਨਾਂ ਦੇ ਉੱਤੇ ਸਾਨੂੰ ਬੜੀ ਹੈਰਾਨਗੀ ਹੋਈ। ਸੋ ਇਹ ਨੀਅਰ ਤਰਕਸ਼ੀਲ ਚੌਂਕ, ਜਿਹੜਾ ਬੱਸ ਸਟੈਂਡ ਰੋਡ ਹੈ ਬਰਨਾਲਾ। ਸੋ ਤਰਕਸ਼ੀਲ ਸੁਸਾਇਟੀ ਵੀ ਇੱਥੇ ਬਹੁਤ ਮਸ਼ਹੂਰ ਹੈ, ਬਹੁਤ ਪੁਰਾਣੀ ਹੈ, ਉਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਪਰ ਸਭ ਤੋਂ ਪਹਿਲਾਂ ਵੈਲਿੰਗਟਨ ਅ, ਗੋਪਾਲ ਗਰੁੱਪ ਜੀ, ਇਹਨਾਂ ਦਾ ਜਿਹੜਾ ਉਹਨਾਂ ਨੇ ਇਹ ਹੋਟਲ ਜਿਹੜਾ ਬਣਾਇਆ ਹੋਇਆ ਹੈ, ਸਾਨੂੰ ਨਿਊਜ਼ੀਲੈਂਡ ਦੀ ਯਾਦ ਤਾਜ਼ਾ ਕਰਾਉਂਦਾ ਹੋਇਆ ਅ, ਦੱਸ ਰਿਹਾ ਸਨ ਅੰਦਰਲੇ ਪਾਸੇ ਕਿ ਇੱਥੇ ਖੁੱਲ੍ਹਾ ਹਵਾਦਾਰ ਪਾਰਕ ਵੀ ਆ, ਦੋ ਫੁੱਲ ਏਸੀ ਜਿਹੜਾ ਤੁਸੀਂ ਦੇਖ ਸਕਦੇ ਆ। ਪਰ ਬੜੀ ਅਜੀਬੋ ਗਰੀਬ ਇਹ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਨਾਲ ਰਿਲੇਟਡ ਤੁਸੀਂ ਦੇਖ ਸਕਦੇ ਆ ਕਿ ਵੈਲਿੰਗਟਨ ਜਿਹੜਾ ਹੈਗਾ।